ਰਾਣਾ ਬਲਾਚੌਰੀਆ ਦਾ ਕਤਲ ਹੋ ਜਾਂਦਾ ਹੈ ਇਸ ਤੋਂ ਬਾਅਦ ਪੰਜਾਬ ਦੀ ਸਿਆਸਤ ਵੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਆ ਹਾਲਾਂਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਤੱਕ ਚਿਤਕੇ ਜਾਂਦੇ ਨੇ ਪਰੰਤੂ ਹੁਣ ਡਾਕਟਰ ਬਲਬੀਰ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਰਾਣਾ ਬਲਾਚੌਰੀਆ ਦਾ ਜੋ ਕਤਲ ਹੋਇਆ ਹੈ ਇੱਕ ਟੂਰਨਾਮੈਂਟ ਦੇ ਵਿੱਚ ਕੀਤਾ ਗਿਆ ਤੇ ਦੂਜੇ ਪਾਸੇ ਉਥੇ ਹੀ ਜਲਦ ਜਿਹੜਾ ਕਿ ਪੰਜਾਬ 'ਚ ਅਸੀਂ ਜਿਹੜਾ ਗੈਂਗਸਟਰਵਾਦ ਪੱਕਾ ਖਤਮ ਕਰਾਂਗੇ ਤੇ ਜਿਸ ਤੋਂ ਬਾਅਦ ਉਥੇ ਹੀ ਵੱਡਾ ਐਲਾਨ ਹੈ ਜਿਹੜਾ ਕਿ ਡਾਕਟਰ ਬਲਬੀਰ ਸਿੰਘ ਵੱਲੋਂ ਕੀ ਗਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਝੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਪਰੰਤੂ ਅਸੀਂ ਅਜੇ ਹਾਰ ਨਹੀਂ ਹੋਣ ਦੇਵਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੇਸ਼ੱਕ ਸਾਨੂੰ ਸਮਾਂ ਲੱਗ ਰਿਹਾ ਹੈ ਪਰੰਤੂ ਗੈਂਗਸਟਰਵਾਦ ਜਿਹੜਾ ਕਿ ਪੱਕਾ ਖਤਮ ਹੁੰਦਾ ਹੋਇਆ ਨਜ਼ਰ ਆਏਗਾ ਹੋਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਆਂ ਮੇਰੀ ਉਸ ਪਰਿਵਾਰ ਨਾਲ ਜਿਨ੍ਹਾਂ ਨੇ ਆਪਣਾ ਮੈਂਬਰ ਹੋਇਆ ਇਸ ਫਾਰਟਾਰ ਦੇ ਵਿੱਚ ਮੇਰੀ ਸਾਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ ਬਰੀ ਸਾਰੀ ਸੰਵੇਦਨਾ ਉਹਨਾਂ ਦੇ ਨਾਲ ਹੈ ਔਰ ਮੈਂ ਵਾਹਿਗੁਰੂ ਦੇ ਚਰਨਾਂ ਚ ਅਰਦਾਸ ਕਰਦਾ ਕਿ ਉਹਨਾਂ ਦੇ ਵਾਸਤੇ ਬਹੁਤ ਔਖੀ ਘੜੀ ਹੈ ਔਰ ਪੰਜਾਬ ਸਰਕਾਰ ਦੇ ਨਾਲ ਖੜੀ ਹੈ ਤੇ ਦੂਜੀ ਗੱਲ ਇਹ ਆ ਵੀ ਜਿਹੜੇ ਜਿੰਨੇ ਵੀ ਗੈਂਗਸਟਰ ਹੈਗੇ ਆ ਕਿ ਹੁਣ ਇਹਨਾਂ ਦਾ ਆਖਰੀ ਫੜਾਇਆ ਹੈ ਜਿਹੜੇ ਇੱਕ ਬੜਾ ਕਹਿਰਤਾਪੂਰਣ ਨੂੰ ਮੈਂ ਕਾਰਨਾਮਾ ਸਮਝਦਾ ਇਹਦੇ ਵਿੱਚ ਕੋਈ ਬਹਾਦਰੀ ਨਹੀਂ ਹੈ ਔਰ ਬਹੁਤ ਕਾਨੂੰਨੀ ਹਰਕਤ ਕੀਤੀ ਹੈ ਉਹਨਾਂ ਨੇ ਅਸੀਂ ਜਿਹੜੇ ਤਾਂ ਇਹਦੇ ਪਿੱਛੇ ਹੱਥ ਹੈਗੇ ਆ ਉਹਨਾਂ ਨੂੰ ਤਾਂ ਅਸੀਂ ਕਰਾਂਗੇ ਕਰਾਂਗੇ ਨਿਊਟਰਲ ਪਰ ਜਿਹੜੇ ਇਹਨਾਂ ਦੇ ਪਿੱਛੇ ਬ੍ਰੇਨ ਵੀ ਹੈ ਜਿਹਨਾਂ ਨੇ ਇਹਨਾਂ ਨੂੰ ਪਾ ਲਿਆ ਜਿਹੜਣ ਇਹਨਾਂ ਨੂੰ ਜਨਮ ਦਿੱਤਾ ਔਰ ਅੱਜ ਤੱਕ ਜਿਹੜੇ ਇਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਗਲਤ ਰਾਹ ਤੇ ਪਾਇਆ ਉਹਨਾਂ ਨੂੰ ਵੀ ਜਿਹੜਾ ਹੈਗਾ ਦੇ ਵਿਲ ਆਲਸੋ ਵੀ ਬਰਾਉਟ ਟੂ ਜਸਟਿਸ ਉਹਨਾਂ ਨੂੰ ਵੀ ਜਿਹੜਾ ਹੈਗਾ ਇਨਸਾਫ ਦਾ ਸਾਹਮਣਾ ਕਰਨਾ ਪਏਗਾ ਅਸੀਂ ਹਰ ਸੰਭਵ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਜਿਹੜਾ ਗੈਂਗਸਟਰਵਾਦ ਹੈ ਜਿਸ ਤਰ੍ਹਾਂ ਅੱਤਵਾਦ ਨੂੰ ਖਤਮ ਕੀਤਾ ਸੀਗਾ ਇਹ ਗੈਂਗਸਟਰਵਾਦ ਨੂੰ ਵੀ ਪੰਜਾਬ ਤੋਂ ਜੜੋਂ ਖਤਮ ਕਰਾਂਗੇ ਔਰ ਇਹਨੂੰ ਜਿਹੜੀ ਇਹ ਕਹਾਣੀਆਂ ਨੂੰ ਇੱਕ ਸਿਰੇ ਲਾਉਣਾ ਪਏਗਾ ਮਨ ਲਬ ਗੈਂਗਸਟਰ ਬਾਦ ਤੇ ਪੰਜਾਬ ਦੀ ਤਰੱਕੀ ਇਕੱਠਿਆਂ ਨਹੀਂ ਹੋ ਸਕਦੀਆਂ ਜੇ ਪੰਜਾਬ ਨੇ ਤਰੱਕੀ ਕਰਨੀ ਹੈ ਜੇ ਸਾਡੇ ਬੱਚਿਆਂ ਨੂੰ ਇੱਥੇ ਰੋਜ਼ਗਾਰ ਮਿਲਣਾ ਹੈ ਤਾਂ ਇਹ ਜਿਹੜੇ ਗੈਂਗਸਟਰ ਹੈ ਇਹਨਾਂ ਨੂੰ ਇਹਨਾਂ ਦਾ ਸਫਾਇਆ ਕਰਨਾ ਪਏਗਾ ਔਰ ਪੰਜਾਬ ਸਰਕਾਰ ਕਮਿਟਡ ਹੈ ਇਹਨਾਂ ਦਾ ਬਿਲਕੁਲ ਲੋਕਾਂ ਦੁਨੀਆਂ ਤੇ ਲਗਾਤਾਰ ਰਹੇਗਾ ਨਾ ਉਹਦੇ ਸਫਾਇਆ ਹੋਜੀ ਤਰੀਕੇ ਨਾਲ ਗੈਂਗਸਟਰ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਚੱਕੀ ਜਾਊਗੀ ਬਿਲਕੁਲ ਚੱਕੀ ਜਾਊਗੀ ਜੀ ਜਿਹੜੀ ਤੁਸੀਂ ਗੱਲ ਕੀਤੀ ਆਪੋਜੀਸ਼ਨ ਦੀ ਜੀ ਇਹ ਇਹ ਕ੍ਰिएशन ਕਿਹਨਾਂ ਦੀ ਹੈ ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ ਬੜੇ ਸੀਨੀਅਰ ਲੀਡਰ ਜਿਹੜੇ ਮੰਤਰੀ ਲੈਵਲ ਤੇ ਰਹੇ ਆ ਜਾਂ ਪਾਰਲੀਮੈਂਟਰੀ ਸੈਕਟਰੀ ਰਹੇ ਆ ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ ਇੱਕ ਦੂਜੇ ਨੂੰ ਬਲੇਮ ਕਰ ਰਹੇ ਆ ਇਹਨਾਂ ਨੇ ਗੈਂਗਸਟਰ ਪੈਦਾ ਕੀਤੇ ਆ ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮਾਪੇ ਆ ਜਿਹਨਾਂ ਦੇ ਬੱਚੇ ਹੈਗੇ ਆ ਇਹ ਲੋਕਾਂ ਦੇ ਧੀਆ ਪੁੱਤ ਮਰਵਾ ਰਹੇ ਆ ਇਹ ਦੋਨੋਂ ਪਾਸੇ ਹੀ ਜਿਹੜਾ ਗੈਂਗਸਟਰ ਹੈ ਉਹਨੂੰ ਵੀ ਮਰਵਾ ਰਹੇ ਆ ਤੇ ਉਹਨਾਂ ਤੋਂ ਲੋਕਾਂ ਨੂੰ ਮਰਵਾ ਰਹੇ ਆ ਤੇ ਉਹ ਉਹਨਾਂ ਨੂੰ ਉਹਨਾਂ ਨੂੰ ਪੁਲਿਸ ਦੇ ਕੋਲ ਤੋਂ ਇਹ ਇਹ ਕੋਈ ਚੰਗੀ ਗੱਲ ਨਹੀਂ ਹੈ ਇਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਬਾਜ਼ ਆ ਜਾਓ ਔਰ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਜਿਹੜੇ ਬੱਚੇ ਮਲੇ ਇਹਨੂੰ ਮਾੜੀਆਂ ਆਦਤਾਂ ਨੂੰ ਛੱਡ ਕੇ ਚਾਹੇ ਉਹ ਨਸ਼ੇ ਦੇ ਸਮਗਲਰ ਬਣੇ ਹੋਏ ਆ ਜਾਂ ਉਹ ਗੈਂਗਸਟਰ ਬਣੇ ਹੋਏ ਆ ਮਾੜੇ ਕੰਮ ਛੱਡ ਦਿਓ ਤੇ ਆਦਰਵਾਇਜ਼ ਜੋ ਬਾਬੇ ਨਾਰਕ ਨੇ ਕਿਹਾ ਸੀ ਉਹ 48 ਚਾਹੀਆ ਕਿ ਮੰਦੇ ਕਮੀ ਨਾਨਕਾ ਜਦਕਤ ਬੰਦਾ ਹੋਏ ਔਰ ਜਿਹੜਾ ਵੀ ਕੋਈ ਗੈਂਗਸਟਰ ਬਣ ਗਿਆ ਉਹਦੀ ਜ਼ਿੰਦਗੀ ਬਹੁਤ ਉਹਦੀ ਦਿਨ ਹਫ਼ਤਿਆਂ ਚ ਹੁੰਦੀ ਆ ਜਾਂ ਮਹੀਨਿਆਂ ਚ ਹੁੰਦੀ ਆ ਡਾਕਟਰ ਜੀ ਚਾਹੀਦਾ ਸਾਲਾਂ ਤੋਂ ਸਰਕਾਰਾਂ ਤੋਂ ਹੋਟੇਲ ਤੇ ਵਾਰ ਵਾਰ ਜਾਂਦੀ ਸੀ ਤਰੀਕੇ ਦੇ ਨਾਲ ਗੈਂਗਸਟਰ ਪਿਛਲੀ ਸਰਕਾਰ ਨੇ ਵੀ ਥੋੜੀ ਦੇਰ ਬਾਅਦ ਪਹੁੰਚਣਾ ਸੀ ਤੇ ਪਿਛਲੀ ਪਿਛਲੀ ਸਰਕਾਰਾਂ ਦੀ ਗੱਲ ਹੁੰਦੀ 4 ਸਾਲਾਂ ਤੋਂ ਕਿਤੇ ਮੌਜੂਦ ਸਰਕਾਰ ਨਾਲ ਕੋਈ ਬਹੁਤ ਹੈ ਤੇ ਉਹ ਲੱਗਦਾ ਕਿ ਤਨਖਤ ਲੂਟ ਬੋਲ ਸੀਗਾ ਅਸੀਂ ਪਿਛਲੀ ਸਰਕਾਰਾਂ ਤੇ ਵੀ ਇਹ ਕਹਿ ਰਹੇ ਆ ਗੈਂਗਸਟਰਾਂ ਦਾ ਤਾਂ ਬਾਹਰ ਹੀ ਕੰਨਾ ਕਰ ਕੋ ਫਤਰੇ ਰਹੇ ਕਿ ਵੇਟ ਕੀਤਾ ਕਿ ਮਰਿਆ ਤੇ ਉਸ ਤੋਂ ਬਾਅਦ ਨਿਕ लेकिन, लेकिन अभी तक गैंग जो है वो खत्म नहीं हुआ पंजाब की धरती से हर रोज कोई ना कोई मर्डर हो रहा है और पिछले चार जो कबड्डी खिलाड़ी है उनको टारगेट किया गया स्पेशल कबड्डी खिलाड़ी ही क्यों टारगेट हो रहे हैं जो गल है ठीक है जो कबड्डी जो स्पोर्ट्स पर्सन है और जो आर्टिस्ट है इनको ज्यादा टारगेट किया जा रहा है ਤੋ ਮਤਲਬ ਇਸਕਾ ਸਾਰਾ ਜੋ ਮਤਲਬ ਇਸਕਾ ਜੋ ਰੂਟ ਕੌਜ਼ ਹੈ ਵੀ ਉਹਨਕੋ ਕਿਉਂ ਟਾਰਗੇਟ ਕੀਤਾ ਜਾ ਰਹਾ ਹੈ ਜੈਸੇ ਸਪੋਰਟਸ ਪਰਸਨ ਹੈ ਉਹਨਕੋ ਸਾਧ ਰੈਨਸਮ ਕੇ ਲੀਏ ਕੀਤਾ ਜਾ ਰਹਾ ਹੈ इसी तरह जो प्लेयर्स हैं जो प्रोमिनेंट प्लेयर्स हैं उनको शायद इसलिए क्योंकि उनकी एक रेकोग्नीशन होती है उनकी शोहरत होती है इसका कारण जो भी हो जिस गेंगे, किसी गेंगे को भी टारगेट किया जा रहा है वो गलत है लेकिन ये क्योंकि कबड्डी के अंदर गैंगस्टर्स का भी पैसा नहीं। नहीं। है क्या क्वेश्चन बेसिक क्वेश्चन उसमें जो मूल क्वेश्चन है ना वो ये है की गैंगस्टर पंजाब में हो क्यों या कहीं भी क्यों बाहर के लोग आके भी कर रहे हैं इसके जो दुश्मन है कुछ तो देश की सरहदों के बाहर बैठे हुए हैं चाहे वो क्रॉस द बॉर्डर पाकिस्तान में हो जहाँ जो कनाडा में अमेरिका में या और किसी कंट्री में हो और उनके कुछ कुछ तो उनके सपोर्टर यहाँ भी है डॉक्टर साहब क्योंकि उनको दोनों माहौल बनाया जा रहा है कि स्पोर्ट्स क्योंकि सरकार लगातार कोशिश करती है कि स्पोर्ट्स में या रन में जो है वो आगे युवाओं को भेजा जाए मतलब लेकिन एक डर का माहौल जो है वो गैंगस्टर की तरफ से exactly. सेक्टली नहीं, नहीं, नहीं वो गैंगस्टर की तरफ से नहीं है ये कॉन्स्पिरेसी हायर लेवल की है पंजाब का माहौल खराब करने की क्योंकि अभी हमारे सीएम साहब बाहर जाके आ रहे हैं हमारे इंडस्ट्री आ रही है हम हेल्थ हेल्थ पे काम कर रहे हैं एजुकेशन पे काम कर रहे हैं किसानों को सूरतें दे रहे हैं जो सरकार अच्छा काम कर रही है उस पे उसको मतलब सरकार को भी डिस्ट्रैक्ट करने के लिए और लोगों में ये मतलब एक डर का माहौल बनाने के लिए और पंजाब की जो प्रगति है जो तरक्की है पंजाब की उसको रोकने के लिए मतलब तो उठाना है तो सी, इस नहीं, मैं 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 ये नहीं कह रहा हूँ मतलब कि सवाल उठाना गलत नहीं है, है। लेकिन उन्होंने जो काम किया है वो गलत काम किया है उसका नतीजा भुगत रहे हैं लोग भी भुगत रहे हैं और असर, सरकार उससे लड़ रही है सवाल तो पूछना मतलब आपका भी हक है उनका भी हक है सवाल पूछना गलत नहीं है लेकिन उनको सपोर्ट करना गलत है जो आदमी